ਕਿਸੇ ਜ਼ਿਲ੍ਹੇ ਦਾ ਪਤਾ ਨਹੀਂ ਤਾਂ ਉਹ ਸ਼ਰਮਾਉਂਦੇ ਆ ਵੀ ਆਏ ਦੋ ਚਾਰ ਜਣੇ ਹੋਣੇ, ਇਸ ਕਰਕੇ ਨਾਂ ਨਹੀਂ ਦਿੱਤਾ ਵਾਰ-ਵਾਰ ਬੋਲਣ ਦੇ ਬਾਵਜੂਦ। ਇੱਕ ਇੱਥੇ ਓਪਰੇ ਜਿਹੇ ਬੰਦੇ ਫਿਰਦੇ ਆ, ਮਾੜਾ ਜਿਹਾ ਗੱਡੀਆਂ ਗੁੱਡੀਆਂ ਜਿਹੜਾ ਕੋਈ ਉਹ ਵੀ ਆਪਦਾ ਲੌਕ ਲੂਕ ਕਰਕੇ ਰੱਖਿਓ, ਕੋਈ ਯਕੀਨ ਨਹੀਂ ਹੈ। ਜਿੱਥੇ ਇਕੱਠ ਹੁੰਦਾ ਉੱਥੇ ਮਾੜੇ ਅਨਸਰ ਪਹੁੰਚ ਜਾਂਦੇ ਹੁੰਦੇ ਆ। ਸੋ ਥੋੜ੍ਹਾ ਜਿਹਾ ਖਿਆਲ ਰੱਖਣਾ, ਆਪਦੇ ਜਿੰਦਾ ਜੁੰਦਾ ਲਾ ਕੇ ਰੱਖਣਾ। ਹੁਣ ਹੁਕਮ ਸਿੰਘ ਜੀ ਆਪ ਨੂੰ ਗੀਤ ਸੁਣਾਉਣਗੇ, ਉਦੋਂ ਮਗਰੋਂ ਲਾਸਟ ਗੀਤ ਜੀਤ ਸਿੰਘ ਡੇਵਰੂ।
ਜਿਹੜੀ 5 ਵਜੇ ਮੀਟਿੰਗ ਫੇਰ ਸੱਦੀ ਗਈ ਹੈ, ਕਿਉਂਕਿ ਆਪਾਂ ਜਿਹੜੇ ਸੰਘਰਸ਼ ਕਰਨ ਵਾਲੇ ਲੋਕ ਹੈ, ਆਪਾਂ ਮੀਟਿੰਗਾਂ ਤੋਂ ਕਦੇ ਵੀ ਆਪਾਂ ਪਿੱਛੇ ਨਹੀਂ ਹਟਦੇਗੇ। ਜੇ ਮੀਟਿੰਗ ਦੇ ਵਿੱਚ ਕੋਈ ਮਸਲਾ ਹੱਲ ਨਹੀਂ ਹੁੰਦਾਗਾ, ਭਰਾਵੋ, ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਵਾਸਤੇ ਹੋਰ ਵੀ ਇਦੂੰ ਤਕੜੇ ਸੰਘਰਸ਼। 16 ਤਰੀਕ ਨੂੰ ਇਸ ਮੋਦੀ ਹਕੂਮਤ ਨੂੰ ਦੱਸਣ ਦੇ ਵਾਸਤੇ ਵੀ ਆਹ ਕਿਰਤੀ ਲੋਕ, ਚਾਹੇ ਉਹ ਟਰਾਂਸਪੋਰਟ ਵਾਲੇ ਹੋਣ, ਚਾਹੇ ਉਹ ਰੇਹੜੀਆਂ ਫੜੀਆਂ ਵਾਲੇ ਹੋਣ, ਚਾਹੇ ਦੁਕਾਨਦਾਰ ਹੋਣ, ਚਾਹੇ ਮੁਲਾਜ਼ਮ ਹੋਣ, ਚਾਹੇ ਮਜ਼ਦੂਰ ਹੋਣ, ਚਾਹੇ ਸਨਅਤੀ ਕਾਮੇ ਹੋਣ, ਚਾਹੇ ਕਿਸਾਨ ਹੋਣ, ਸਾਰੇ ਵਰਗਾਂ ਦੇ ਲੋਕ ਕੱਲ੍ਹ ਨੂੰ ਅਸੀਂ ਜਿਹੜਾ ਭਾਰਤ ਬੰਦ ਦਾ ਸੱਦਾ ਦਿੱਤਾ ਹੋਇਆ। ਆਪਾਂ ਭਰਾਵੋ ਵੱਖ-ਵੱਖ ਬਲਾਕਾਂ ਦੇ ਵਿੱਚ ਜਿੱਥੇ ਜਿੱਥੇ ਡਿਊਟੀਆਂ ਲੱਗੀਆਂ, ਆਪਾਂ ਭਰਾਵੋ ਜਾਮ ਲਾਉਣੇ ਆ। ਆਪਾਂ ਪਿੰਡਾਂ ਦੇ ਵਿੱਚ ਕੱਲ੍ਹ ਵੀ ਅਨਾਉਂਸਮੈਂਟਾਂ ਕੀਤੀਆਂ, ਜਾ ਕੇ ਵੀ ਕਰਨੀਆਂ ਵਾ। ਆਪਾਂ ਦੱਸਣਾ ਵਾ ਵੀ ਆਪਾਂ ਮੋਦੀ ਨੂੰ ਦੱਸਣ ਦੇ ਵਾਸਤੇ ਕੱਲ੍ਹ ਦਾ ਪ੍ਰੋਗਰਾਮ ਲਿਖਿਆ ਹੋਇਆ।
ਉਹ ਆਪਸੀ ਸਾਡੇ ਬਹੁਤ ਮਤਭੇਦ ਹੁੰਦੇ ਆ, ਕਈ ਵਾਰੀ ਕੋਈ ਕਿਸੇ ਫਰੰਟ ਤੋਂ ਲੜ ਰਿਹਾ, ਕੋਈ ਕਿਸੇ ਫਰੰਟ ਤੋਂ ਲੜ ਰਿਹਾ, ਪਰ ਭਰਾਵੋ ਸਾਡੀ ਲੜਾਈ ਇੱਕ ਹੈ, ਕਿਉਂਕਿ ਸਾਡੀਆਂ ਮੰਗਾਂ ਇੱਕ ਨੇ। ਸਾਡੀ ਰੋਜੀ ਰੋਟੀ ਦਾ ਮਸਲਾ ਹੈ, ਸਾਡੇ ਬੱਚਿਆਂ ਦੀ ਰੋਜੀ ਰੋਟੀ ਦਾ ਤੇ ਕਿਰਤ ਕਰਨ ਵਾਲਿਆਂ ਦਾ। ਭਰਾਵੋ, ਸਾਡਾ ਕੀ ਬਣਾ ਕੇ ਰੱਖਤਾ ਇਹਨਾਂ ਸਰਮਾਏਦਾਰਾਂ ਨੇ। ਉਹਨਾਂ ਦੇ ਖਿਲਾਫ ਜਦੋਂ ਕੋਈ ਲੜਾਈ ਵਿੱਢਣ ਦੀ ਗੱਲ ਆਉਂਦੀ ਹੈ, ਸਾਡੇ 'ਚ ਭਾਵੇਂ ਥੋੜ੍ਹੇ ਬਹੁਤੇ ਫਰਕ ਨੇ, ਆਪਾਂ ਕਿਹੜੇ ਢੰਗ ਨਾਲ ਲੜਨਾ ਚਾਹੁੰਦੇ ਆ, ਉਹ ਕਿਹੜੇ ਢੰਗ ਨਾਲ ਲੜਨਾ ਚਾਹੁੰਦੇ ਆ। ਇਸ ਗੱਲ ਦਾ ਫਾਇਦਾ ਉਠਾ ਕੇ ਜਿਹੜਾ ਮੋਦੀ ਨੇ ਪ੍ਰਬੰਧ ਕੀਤਾ ਵੀ ਜਿਵੇਂ ਬਹੁਤ ਵੱਡੀ ਕਿਆਮਤ ਆਉਣ ਵਾਲੀ ਹੋਵੇ, ਜਿੱਥੇ ਅਨਾਜ ਖਾਣ ਵਾਸਤੇ ਪੈਦਾ ਕਰਨ ਵਾਲੇ ਲੋਕ, ਖੇਤਾਂ 'ਚ ਪਸੀਨਾ ਡੋਲ੍ਹਣ ਵਾਲੇ ਲੋਕ ਤੇ ਮਜ਼ਦੂਰ ਆ, ਦੁੱਧ ਪੈਦਾ ਕਰਨ ਵਾਲੇ, ਜਿਹੜਾ ਜਾਣੀ ਅਨਾਜ ਦੁੱਧ ਪੂਰੀ ਦੁਨੀਆ ਤੇ ਜਿਉਣ ਵਾਲੇ ਲੋਕ ਤੇ ਇੱਕ ਦਿਨ 'ਚ ਦੋ ਤਿੰਨ ਵਾਰ ਯੂਜ਼ ਕਰਦੇ ਆ, ਤੇ ਉਹ ਪੈਦਾਵਾਰ ਕਰਨ ਵਾਲੇ ਲੋਕਾਂ ਨਾਲ ਇਹੋ ਜਿਹਾ ਸਲੀਕਾ, ਉੱਥੇ ਅੱਥਰੂ ਗੈਸ ਦੇ ਗੋਲੇ, ਉਹ ਨੌਜਵਾਨ 18-20 ਸਾਲ ਦੇ, ਉਹ ਕਿਵੇਂ ਅੱਥਰੂ ਗੈਸ ਦੇ ਗੋਲਿਆਂ ਨਾਲ ਖੇਡ ਰਹੇ ਆ।
ਅੱਜ ਤੁਹਾਡੀ ਜਥੇਬੰਦੀ ਵੱਲੋਂ ਰੇਲਾਂ ਰੋਕੀਆਂ ਗਈਆਂ, ਕੀ ਕਾਰਨ ਕੀ ਹੈ ਰੇਲਾਂ ਰੋਕਣ ਦਾ?
ਸਾਡੇ ਜਿਹੜੇ ਜਥੇਬੰਦੀਆਂ ਜੀ ਦਿੱਲੀ ਵੱਲ ਨੂੰ ਕੂਚ ਕੀਤਾ ਹੈ, ਉਹ ਜਦੋਂ ਉੱਥੇ ਦਿੱਲੀ ਬਾਰਡਰ ਤੇ ਪਹੁੰਚਦੀਆਂ ਨੇ, ਖਨੌਰੀ ਪਹੁੰਚਦੀਆਂ ਨੇ ਜਾਂ ਡੱਬਵਾਲੀ ਪਹੁੰਚਦੀਆਂ ਨੇ ਜਾਂ ਸ਼ੰਭੂ ਬਾਰਡਰ ਤੇ ਪਹੁੰਚਦੀਆਂ ਨੇ, ਉੱਥੇ ਉਹਨਾਂ ਨੇ ਇੰਨੀਆਂ ਇੰਨੀਆਂ ਵੱਡੀਆਂ ਕੰਧਾਂ ਕਰਤੀਆਂ, ਕਿੱਲ ਗੱਡ ਤੇ, ਇੰਨੇ ਵੱਡੇ ਪ੍ਰਬੰਧ ਕਰਤੇ ਜਿਵੇਂ ਕਿ ਕੋਈ ਬਹੁਤ ਵੱਡੀ ਫੌਜ ਚੜ੍ਹ ਕੇ ਪਾਕਿਸਤਾਨ ਨੂੰ ਸਾਡੇ ਤੇ ਕੋਈ ਅਟੈਕ ਕਰਨੀ ਆਉਂਦੀ ਹੋਵੇ। ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੇ ਇਹ ਆ ਰਹੇ ਨੇ ਉਹ ਵੀ ਭਾਰਤ ਦੇ ਵਾਸੀ ਨੇ, ਪੰਜਾਬ ਦੇ ਵਾਸੀ ਨੇ, ਆਪਦੇ ਹੱਕ ਲੈਣ ਲਈ ਆ ਰਹੇ ਨੇ। ਤੇ ਉਹ ਇਹਨਾਂ ਤੇ ਇੱਕ ਅੱਥਰੂ ਗੈਸ ਸਿੱਟ ਰਹੇ ਨੇ ਤੇ ਵੱਡੇ ਵੱਡੇ ਗੋਲੇ ਸਿੱਟ ਰਹੇ ਨੇ, ਕਦੇ ਡਰੋਨ ਰਾਹੀਂ ਗੋਲੇ ਸਿੱਟ ਰਹੇ ਨੇ, ਪਾਣੀ ਦਾ ਬੁਛਾੜਾਂ ਕਰ ਰਹੇ ਨੇ। ਬਹੁਤ ਜਿਹੜੇ ਕਿਸਾਨ ਨੇ ਉਹ ਫੱਟੜ ਹੋ ਚੁੱਕੇ ਨੇ, ਪਰ ਜਿਹੜੀ ਕੇਂਦਰ ਦੀ ਸਰਕਾਰ ਹੈ ਉਹ ਇਹੋ ਜਿਹਾ ਸਲੂਕ ਕਰ ਰਹੀ ਹੈ ਤੇ ਸਾਡੀ ਜਿਹੜੀ ਪੰਜਾਬ ਸਰਕਾਰ ਆ ਉਹ ਵੀ ਸੁੱਤੀ ਪਈ ਹੈ। ਉਹ ਵੀ ਇਸ ਦੇ ਪੱਖ ਵਿੱਚ ਅਜੇ ਤੱਕ ਕੁਝ ਨਹੀਂ ਬੋਲ ਰਹੀ ਵੀ ਉਹ ਸਾਡੇ ਤੇ ਅਟੈਕ ਇਦਾਂ ਦਾ ਕਿਉਂ ਕਰ ਰਹੇ ਨੇ।
ਕੀਤਾ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਚੱਲੇਗਾ?
ਇਹ ਸਾਡਾ 12 ਤੋਂ 3 ਵਜੇ ਤੱਕ ਹੈ ਜੀ।
ਜਿਵੇਂ ਤੁਸੀਂ ਕਿਹਾ ਹੈਗਾ ਵੀ ਵੱਡੇ ਬਾਰਡਰ ਤੇ ਬੰਬ ਸਿੱਟੇ ਜਾ ਰਹੇ ਆ, ਤੁਸੀਂ ਉਹਨੂੰ ਕਿਵੇਂ ਦੇਖਦੇ ਵੀ ਆਉਣ ਵਾਲੇ ਸਮੇਂ 'ਚ ਅਗਰ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਸੰਘਰਸ਼ ਕਿਵੇਂ ਚੱਲੂਗਾ?
ਸੰਘਰਸ਼ ਇਦੋਂ ਵੀ ਜ਼ਿਆਦਾ ਤੇਜ਼ ਕੀਤਾ ਜਾਊਗਾ ਜੀ। ਜੇ ਹੋ ਸਕੇ, ਜੇ ਸਾਨੂੰ ਵੀ ਸਾਡੀ ਕੋਈ ਜਥੇਬੰਦੀ ਕਾਲ ਕਰਦੀ ਹੈ ਤਾਂ ਅਸੀਂ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਾਂਗੇ ਤੇ ਪੂਰੇ ਸੰਘਰਸ਼ ਵਿੱਚ ਉਹਨਾਂ ਦਾ ਹਿੱਸਾ ਬਣਾਂਗੇ ਜੀ।
ਪਿਛਲੇ 2 ਦਿਨ ਤੋਂ ਜੀ ਕੁਝ ਜਥੇਬੰਦੀਆਂ ਜਾਂ ਕੁਝ ਲੋਕ ਪਿੰਡਾਂ ਦੇ ਕਿਸਾਨ ਜਥੇਬੰਦੀਆਂ, ਜਿਹੜੀ ਉਗਰਾਹਾਂ ਜਥੇਬੰਦੀ ਤੁਹਾਡੀ, ਇਹਦਾ ਵਿਰੋਧ ਕਰ ਰਹੇ, ਕਹਿੰਦੇ ਵੀ ਦਿੱਲੀ ਨਹੀਂ ਜਾ ਰਹੇ। ਇਹ ਇਸ ਤਰ੍ਹਾਂ ਕਿਉਂ ਕਰ ਰਹੇ ਜੀ?
ਦੇਖੋ ਜੀ, ਉਹ ਉਹਨਾਂ ਦੀ ਆਪਣੀ ਸੋਚ ਹੈ, ਹਨਾ। ਸਾਡੇ ਜਿਹੜੇ ਜਥੇਬੰਦੀ ਸੰਯੁਕਤ ਕਿਸਾਨ ਮੋਰਚੇ ਦੇ ਪਹਿਲਾਂ ਫੈਸਲੇ ਹੋਏ ਸੀ ਵੀ 16 ਨੂੰ ਬੰਦ ਕੀਤਾ ਜਾਊਗਾ ਤੇ ਉਸ ਤੋਂ ਬਾਅਦ 24 ਨੂੰ ਚੰਡੀਗੜ੍ਹ ਪੱਕੇ ਮੋਰਚੇ ਲਾਏ ਜਾਇਆ ਕਰਨਗੇ, ਤੇ ਉਹ ਇਹਨਾਂ ਦੇ ਅਸੂਲਾਂ ਤੇ ਚੱਲਦੀ ਹੈ। ਜਿਵੇਂ ਸੰਯੁਕਤ ਕਿਸਾਨ ਮੋਰਚਾ ਅੱਗੇ ਸਾਨੂੰ ਕਾਲ ਕਰਦਾ ਸੀ, ਉਹਨਾਂ ਦੇ ਫੁੱਲ ਚੜਾਵਾਂਗੇ ਤੇ ਉਹਨਾਂ ਦੇ ਪੂਰੀ ਤਨਦੇਹੀ ਨਾਲ ਉਹਨਾਂ ਤੇ ਪਹਿਰਾ ਦੇਵਾਂਗੇ।
ਜੋ ਸਾਡੀ ਮੰਗ ਆ, ਅਸੀਂ ਆਪਦੀ ਮੰਗ ਲੈ ਕੇ ਹਟਣੀ ਆ, ਪਿੱਛੇ ਅਸੀਂ ਹਟਣਾ ਨਹੀਂ। ਸਾਡੇ ਤੇ ਰੇਲਾਂ ਚੜ੍ਹਾ ਦੇਣ, ਸਾਡੇ ਤੇ ਬੰਬ ਸੁੱਟ ਦੇਣ, ਸਾਡੇ ਤੇ ਗੋਲੀਆਂ ਸੁੱਟ ਦੇਣ, ਜੋ ਕੁਛ ਮਰਜ਼ੀ ਕਰਨ। ਜਿਹੜੇ ਗੋਲੀਆਂ ਵਾਲੇ ਆ, ਉਹ ਵੀ ਬੱਚੇ ਸਾਡੇ ਆ, ਜਿਹੜੇ ਰੋਕੇ ਹੋਏ ਆ, ਉਹ ਵੀ ਬੱਚੇ ਸਾਡੇ ਆ, ਪਰ ਮਰਾਂਗੇ ਅਸੀਂ ਆਪਦੇ ਬੱਚਿਆਂ ਦੇ ਨਾਲ ਹੀ।
ਅੱਜ ਤੁਸੀਂ ਟ੍ਰੇਨਾਂ ਕਿਉਂ ਰੋਕੀਆਂ ਹੋਈਆਂ?
ਅਸੀਂ ਰੇਲਾਂ ਰੋਕੀਆਂ ਨੇ, ਸਾਡੇ ਜਵਾਕ ਘੇਰੇ ਹੋਏ ਆ ਦਿੱਲੀ, ਅਸੀਂ ਉਹਦੇ ਕਰਕੇ ਰੋਕੀਆਂ। ਕਿਉਂ ਰੋਕੇ ਆ ਸਾਡੇ?
ਤੇ ਬੰਬ ਸਿੱਟੀ ਜਾਂਦੇ ਆ।
ਕਦੇ ਤਾਂ ਗੋਲੇ ਸੱਟ ਦਿੰਦੇ, ਕਦੇ ਗੋਲੀਆਂ ਮਾਰਦੇ, ਕਦੇ ਕੁਛ। ਕੀ ਗੱਲ, ਉਹ ਬੱਚੇ ਨਹੀਂ ਸਾਡੇ? ਜਿਹੜੇ ਸੱਟਦੇ ਉਹ ਵੀ ਬੱਚੇ ਸਾਡੇ ਆ।
ਉੱਥੇ ਖਾਲੀਆਂ ਪੱਟੀ ਬੈਠੇ ਆ, ਉੱਥੇ ਕੀ ਕੁਛ ਕਰੀ ਬੈਠੇ ਆ ਦਿੱਲੀ 'ਚ, ਕੰਧਾਂ ਕੱਢਤੀਆਂ।
ਸਾਨੂੰ ਦੋਹਾਂ ਧਿਰਾਂ ਨੂੰ ਬਚਤ ਕਰਨ ਦੀ ਆ। ਅਸੀਂ ਆਪਦੀਆਂ ਦੋਨਾਂ ਧਿਰਾਂ ਦੀ ਬਚਤ ਕਰਨੀ ਆ, ਅਸੀਂ ਉਹਨਾਂ ਬੱਚਿਆਂ ਦੀ ਵੀ ਕਰਨੀ ਆ। ਅਸੀਂ ਜਿਹੜੀ ਗੌਰਮੈਂਟ ਦੇ ਬੱਚੇ ਸਾਨੂੰ ਦਿੱਤੇ ਹੋਏ ਆ, ਉਹ ਕਿਸੇ ਦੇ ਨਹੀਂ ਦਿੱਤੇ।
ਮੈਂ ਮਹਿੰਦਰ ਸਿੰਘ ਗਿੱਲ, ਬਲਾਕ ਪ੍ਰਧਾਨ ਘੱਲ ਖੁਰਦ, ਫਿਰੋਜ਼ਪੁਰ ਜ਼ਿਲ੍ਹੇ ਤੋਂ।
ਅੱਜ ਫਿਰ ਜਿਹੜਾ ਹੈਗਾ ਸਾਨੂੰ ਫਿਰ ਰੇਲਾਂ ਰੋਕਣੀਆਂ ਪੈ ਗਈਆਂ।
ਸਾਡੇ ਕਿਸਾਨ ਵੀਰ ਜਿਹੜੇ ਦਿੱਲੀ ਗਏ ਆ, ਉਹਨਾਂ ਨਾਲ ਜੋ ਸੈਂਟਰ ਸਰਕਾਰ, ਹਰਿਆਣਾ ਸਰਕਾਰ ਜੋ ਆਪ ਹੁਦਰੀਆਂ ਕਰ ਰਹੀ ਹੈ, ਅੱਥਰੂ ਗੈਸ ਦੇ ਗੋਲੇ ਐਕਸਪਾਇਰੀ, ਪਲਾਸਟਿਕ ਦੀਆਂ ਗੋਲੀਆਂ, ਡਰੋਨਾਂ ਰਾਹੀਂ ਜਿਹੜਾ ਕੁਛ ਸਾਰਾ ਸਿੱਟਿਆ ਜਾ ਰਿਹਾ ਹੈ, ਕਿੱਲ ਲਾਏ ਆ, ਸਾਡਾ 200-250 ਕਿਸਾਨ ਜ਼ਖਮੀ ਹੋ ਚੁੱਕਾ ਹੈ। ਇਸ ਦੇ ਹੀ ਸਬੰਧ ਵਿੱਚ ਅਸੀਂ ਅੱਜ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਪੰਜਾਬ ਵਿੱਚ ਰੇਲਾਂ ਰੋਕੀਆਂ ਜਾ ਰਹੀਆਂ।
ਜੇਕਰ ਸਰਕਾਰ ਨਹੀਂ ਕੁਛ ਮੰਨਦੀ, ਫਿਰ ਉਦੋਂ ਅਗਲਾ ਕੀ?
ਉਦੋਂ ਅਗਲਾ ਆ ਵੀ ਉਹਨਾਂ ਦੀ ਸਪੋਰਟ 'ਚ ਆ। ਉਦੋਂ ਅੱਗੇ ਜਿਵੇਂ ਸੰਯੁਕਤ ਮੋਰਚੇ ਦੀ ਮੀਟਿੰਗ ਹੋਊਗੀ, ਜਿਵੇਂ ਜਿਵੇਂ ਸੰਯੁਕਤ ਮੋਰਚੇ ਵੱਲੋਂ ਜਥੇਬੰਦੀਆਂ ਨੂੰ ਹੁਕਮ ਲੱਗਣਗੇ, ਉਵੇਂ ਉਵੇਂ ਅਸੀਂ ਕਰਾਂਗੇ। ਸਪੋਰਟ ਤੇ ਅੱਜ ਖੜ੍ਹੇ ਹਾਂ ਅਸੀਂ ਉਹਨਾਂ ਦੀ ਤੇ।
ਕੀ ਨਾਂ ਜੀ ਤੁਹਾਡਾ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਪ੍ਰਧਾਨ ਆ ਜੀ, ਮੋਗਾ 2, ਇਕਬਾਲ ਸਿੰਘ ਸਿੰਘਾਂ ਵਾਲਾ।
ਇਕਬਾਲ ਜੀ, ਅੱਜ ਫਿਰ ਰੇਲਾਂ ਰੋਕਣੀਆਂ ਪਈਆਂ।
ਇਸ ਰੇਲ ਰੋਕੋ ਪ੍ਰੋਗਰਾਮ ਨੂੰ ਜਿਹੜਾ ਸਾਨੂੰ ਲਾਗੂ ਕਰਨਾ ਪਿਆ ਅੱਜ ਐਮਰਜੈਂਸੀ, ਇਹ ਮੋਦੀ ਹਕੂਮਤ ਨੇ ਸਾਨੂੰ ਇਹ ਮਜਬੂਰ ਕੀਤਾ। ਜਿਹੜੇ ਸਾਡੇ ਪੀਸਫੁਲੀ ਅੰਦੋਲਨ ਕਰਨ ਜਾ ਰਹੇ ਸੀ ਦਿੱਲੀ ਦੇ ਵਿੱਚ, ਉਹਨਾਂ ਨੂੰ ਪੰਜਾਬ ਦੇ ਬਾਰਡਰਾਂ ਦੇ ਉੱਤੇ ਇਸ ਤਰ੍ਹਾਂ ਰੋਕ ਲਿਆ ਗਿਆ ਜਿਸ ਤਰ੍ਹਾਂ ਕਿਸੇ ਬਾਹਰਲੀ ਕੰਟਰੀ ਦੇ ਵਿੱਚੋਂ ਅੱਤਵਾਦੀ ਆਪਣੇ ਮੁਲਕ ਦੇ ਉੱਤੇ ਅਟੈਕ ਕਰਨ ਆ ਰਹੇ ਹੋਣ। ਤਾਂ ਜਿਹਦੇ ਕਰਕੇ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਅੱਜ ਕਿਸੇ ਮੰਗਾਂ ਨੂੰ ਲੈ ਕੇ ਨਹੀਂ ਇਹ ਰੇਲ ਰੋਕੋ ਪ੍ਰੋਗਰਾਮ ਕੀਤਾ। ਜਿਹੜਾ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਐਕਸਪਾਇਰੀ ਡੇਟ ਵਾਲੇ, ਉਹਨਾਂ ਦੇ ਖਿਲਾਫ ਇੱਕ ਜਿਹੜੀ ਇਹਨਾਂ ਵੱਲੋਂ ਰਬੜ ਦੀ ਗੋਲੀ ਕਹਿ ਕੇ ਇਸਤੇਮਾਲ ਕੀਤੀ ਜਾਂਦੀ ਆ, ਜਿਹੜੀ ਆਪਣੀ ਹਿਊਮਨ ਬੋਡੀ ਦੇ ਵਿੱਚ ਇੱਕ ਇਨਸਾਨ ਤੇ ਜਦੋਂ ਵੱਜਦੀ ਆ ਤਾਂ 1.5 ਇੰਚ ਤੱਕ ਬਾਡੀ ਦੇ ਅੰਦਰ ਚਲੀ ਜਾਂਦੀ ਆ, ਜਿਹੜੀ ਕਿ ਬਿਲਕੁਲ ਗੈਰ ਕਾਨੂੰਨੀ ਆ। ਕਿਸੇ ਵੀ ਸੰਵਿਧਾਨ ਦੇ ਵਿੱਚ ਇਹੋ ਜਿਹੀ ਗੱਲ ਨਹੀਂ ਲਿਖੀ ਵੀ ਲੋਕਾਂ ਨੂੰ ਰੋਕਣ ਲਈ ਤੁਸੀਂ ਰਬੜ ਦੀਆਂ ਗੋਲੀਆਂ ਦਾ ਇਸਤੇਮਾਲ ਕੀਤਾ ਜਾਵੇ।
ਤੁਹਾਨੂੰ ਨਹੀਂ ਲੱਗਦਾ ਪੰਜਾਬ 'ਚ ਹੀ ਅਸੀਂ ਰਹਿੰਦੇ ਆ ਤੇ ਸਾਡੇ ਉੱਤੇ ਹੀ ਹਮਲਾ ਹੋ ਰਿਹਾ ਬਾਹਰੋਂ ਆ ਕੇ?
ਦੇਖੋ ਜੀ, ਜਿਹਨੂੰ ਆਪਾਂ ਸਿਆਸਤ ਕਹਿ ਦਿੰਦੇ ਆ, ਇਹ ਮੋਦੀ ਹਕੂਮਤ ਉਹੀ ਸਿਆਸਤ ਕਰ ਰਹੀ ਆ। ਇੱਕ ਪਾਸੇ ਕਿਸਾਨ ਆ ਤੇ ਦੂਜੇ ਪਾਸੇ ਜਿਹਨੂੰ ਆਪਾਂ ਕਹਿੰਦੇ ਜੈ ਜਵਾਨ ਆ। ਕਿਸਾਨ ਦੇ ਪੁੱਤ ਨੂੰ ਤੇ ਜਵਾਨ ਦੇ ਪੁੱਤ ਨੂੰ ਆਪਸ ਵਿੱਚ ਵਿੱਚ ਭਿੜਿਆ ਭਿੜਿਆ ਕੇ ਮਾਰਨਾ ਚਾਹੁੰਦੀ ਮੋਦੀ ਹਕੂਮਤ ਤੇ ਇਸ ਗੱਲ ਦੇ ਉੱਤੇ ਵੋਟਾਂ ਲੈਣਾ ਚਾਹੁੰਦੀ ਆ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਪੂਰਾ ਪੰਜਾਬ ਇੱਕ ਮੋਰੀ ਥਾਣੀ ਲੰਘੂਗਾ ਇਕੱਠਾ ਹੋ ਕੇ। ਜਿਵੇਂ ਪਹਿਲਾਂ ਆਪਣਾ ਅੰਦੋਲਨ ਜਿੱਤਿਆ ਸੀ, ਉਸੇ ਤਰ੍ਹਾਂ ਅਸੀਂ ਵੱਡਾ ਅੰਦੋਲਨ ਜਿਹੜਾ ਦਿੱਲੀ ਦੇ ਵਿੱਚ, ਜਿਹਨੂੰ ਆਪਾਂ ਕਿਸਾਨੀ ਅੰਦੋਲਨ 2 ਦਾ ਨਾਂ ਦਿੱਤਾ ਏ, ਉਹ ਵੱਡਾ ਅੰਦੋਲਨ ਹੋਊਗਾ ਤੇ ਉਹਦੀ ਅਸੀਂ ਖੁੱਲ੍ਹ ਕੇ ਹਮਾਇਤ ਕਰਾਂਗੇ ਜਿੱਥੇ ਵੀ ਕਿਸੇ ਕਿਸਾਨ ਨਾਲ, ਮਜ਼ਦੂਰ ਨਾਲ ਧੱਕਾ ਹੋਊਗਾ।
ਹਜੇ ਤਾਂ ਸਾਡੇ ਕਿਸਾਨ ਹਰਿਆਣੇ 'ਚ ਵੜੇ ਵੀ ਨਹੀਂ ਗਏ, ਅਸੀਂ ਪੰਜਾਬ 'ਚ ਹੀ ਖੜੇ ਆ, ਸਾਡੇ ਘਰ ਵਿੱਚ ਹੀ ਹਮਲੇ ਹੋ ਰਹੇ ਆ। ਤੇ ਕੀ ਲੱਗਦਾ ਸਾਡੀਆਂ ਸਰਕਾਰਾਂ ਨਹੀਂ ਸਟੇਟ ਦੀਆਂ ਸੁੱਤੀਆਂ ਹੋਈਆਂ?
ਦੇਖੋ, ਬਿਲਕੁਲ ਇਹ ਸਟੇਟ ਦੀ ਸਾਡੀ ਸਰਕਾਰ ਆ ਜਿਹੜੀ, ਉਹਨੂੰ ਚਾਹੀਦਾ ਕਿ ਜਿਹੜਾ ਉਹਦਾ ਅਧਿਕਾਰ ਖੇਤਰ ਆ, ਕਿਉਂਕਿ ਕਿਸੇ ਦੇ ਅਧਿਕਾਰ ਖੇਤਰ ਦੇ ਵਿੱਚ ਜਦੋਂ ਆਪਾਂ ਜਾ ਕੇ ਕੋਈ ਅਟੈਕ ਕਰਦੇ ਆ, ਇਹ ਇੱਕ ਕਾਨੂੰਨੀ ਉਲੰਘਣਾ ਏ। ਆਪਣੇ 500 ਮੀਟਰ, ਅੱਧਾ ਅੱਧਾ ਕਿਲੋਮੀਟਰ ਅੰਦਰ ਆ ਕੇ ਜਿਹੜੀ ਖੱਟੜ ਸਰਕਾਰ ਆ, ਡਰੋਨਾਂ ਰਾਹੀਂ ਐਕਸਪਾਇਰੀ ਡੇਟ ਵਾਲੇ ਅਥਰੂ ਗੈਸ ਦੇ ਗੋਲੇ ਦਾਗ ਰਹੀ ਹੈ ਜੀ।
ਹਾਈ ਕੋਰਟ ਦਾ ਵੀ ਆਰਡਰ ਹੋ ਚੁੱਕਿਆ ਵੀ ਤੁਸੀਂ ਨੈਸ਼ਨਲ ਹਾਈਵੇ ਨੂੰ ਬੰਦ ਨਹੀਂ ਕਰ ਸਕਦੇ।
ਸਾਰੇ ਜ਼ਿਲ੍ਹੇ ਦੇ ਆਗੂਆਂ ਨੂੰ ਬੇਨਤੀ ਆ
ਦੇਖੋ, ਜਿਹੜੇ ਹਾਈ ਕੋਰਟ ਦੇ ਆਰਡਰ ਆ, ਉਹਨੂੰ ਜੇ ਸਰਕਾਰ ਮੰਨੇ, ਇਹਨਾਂ ਲਈ ਆਰਡਰ ਕੀਤੇ ਹੋਏ ਆ, ਇਹਨਾਂ ਦੀਆਂ ਹੀ ਰਿਪੋਰਟਾਂ, ਸਵਾਮੀਨਾਥਨ ਵਰਗੀਆਂ ਰਿਪੋਰਟਾਂ ਲਾਗੂ ਜਿਹੜੀਆਂ ਨਹੀਂ ਕਰ ਸਕੇ, ਉਹਨਾਂ ਦੇ ਲਈ ਸਾਡੀਆਂ ਲੜਾਈਆਂ ਏ।
ਕਿ ਸੰਚਾਲਨ ਕਮੇਟੀ ਬਣਾਉਣੀ ਆ, ਉਹਦੇ 'ਚ ਆਪਣਾ ਆਪਣਾ ਨਾਮ ਦਿਓ, ਕਿਉਂਕਿ ਸਾਡੇ ਵਿੱਚ ਸਹਿਯੋਗੀ ਜਥੇਬੰਦੀਆਂ ਵੀ ਇੱਕ ਦੋ ਸ਼ਾਮਲ ਹੋਈਆਂ, ਉਹ ਵੀ ਆਪਣਾ।
ਸਾਡੀ ਕੋਈ ਵੱਖਰੀ ਮੰਗ ਨਹੀਂ ਹੈਗੀ, ਸਾਡੀ ਜਿਹੜੀ ਪੰਜਾਬ ਤੇ ਕਿਸਾਨਾਂ ਨੂੰ ਬਚਾਉਣ ਦੀ ਮੰਗ ਆ।